ਦੋਸਤੋ, ਪੰਜਾਬ ਵਿੱਚ ਤੇਰਾਂ ਹਜ਼ਾਰ ਤਿੰਨ ਸੌ ਪਲੱਸ ਪੋਸਟਾਂ ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਹੈ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਤੇ ਕਿਹੜੀ-ਕਿਹੜੀ ਪੋਸਟਾਂ ਨੇ, ਇਹਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜਰੂਰ ਦੇਖੋ। ਦੋਸਤੋ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਦੋਸਤੋ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਤਾਂ ਉਸ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਬਿਲਕੁਲ ਰੈਗੂਲਰ ਭਰਤੀ ਹੈ ਜੀ। ਜੇਕਰ ਤੁਸੀਂ ਦਸਵੀਂ ਬਾਰ੍ਹਵੀਂ ਗ੍ਰੈਜੂਏਟ ਪਾਸ ਹੋ ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਮੁੰਡੇ ਕੁੜੀਆਂ ਦੇ ਲਈ ਇਹ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਹੈ ਜੀ। ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹ ਨੋਟੀਫਿਕੇਸ਼ਨ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤਾ ਗਿਆ ਹੈ ਜੀ। ਇਸ ਵਿੱਚ ਆਲ ਇੰਡੀਆ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਪੰਜਾਬ ਦੇ ਉਮੀਦਵਾਰਾਂ ਲਈ ਪੰਜਾਬ ਦੀ ਹੀ ਲੋਕੇਸ਼ਨ ਰਹੇਗੀ। ਦੋਸਤੋ, ਲੈਵਲ ਚਾਰ ਤੇ ਲੈਵਲ ਛੇ ਤੱਕ ਦੀ ਤੁਹਾਡੀ ਸੈਲਰੀ ਰਹੇਗੀ। ਆਲ ਇੰਡੀਆ ਦੇ ਮੇਲ ਅਤੇ ਫੀਮੇਲ ਦੋਨੋਂ ਅਪਲਾਈ ਕਰ ਸਕਣਗੇ ਜੀ। ਦੋਸਤੋ, ਪੋਸਟਾਂ ਦੀ ਜਾਣਕਾਰੀ ਇਸ ਤਰ੍ਹਾਂ ਹੈ। ਦੋਸਤੋ, ਇਸ ਵਿੱਚ ਵੱਖ-ਵੱਖ ਵੈਕੈਂਸੀਆਂ ਨੇ, ਜਿਵੇਂ ਕਿ lab assistant, technical operator, store keeper, junior engineering ਅਤੇ ਹੋਰ ਵੀ ਜੋ ਤੁਸੀਂ ਦੇਖ ਸਕਦੇ ਹੋ। ਦੋਸਤੋ, ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਤੁਸੀਂ ਦਸਵੀਂ ਬਾਰ੍ਹਵੀਂ ਗ੍ਰੈਜੂਏਸ਼ਨ ਪਾਸ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਵਿੱਚ ਬਿਲਕੁਲ ਫਰੈਸ਼ ਕੈਂਡੀਡੇਟ ਅਪਲਾਈ ਕਰ ਸਕਣਗੇ ਜੀ। ਇਹਨਾਂ ਪੋਸਟਾਂ ਲਈ ਪਹਿਲਾਂ ਤੁਹਾਡਾ ਰਾਈਟਿੰਗ ਐਗਜ਼ਾਮ ਹੋਵੇਗਾ, ਫਿਰ ਫਿਜ਼ੀਕਲ ਟੈਸਟ ਹੋਵੇਗਾ, ਫਿਰ ਮੈਡੀਕਲ ਹੋਵੇਗਾ ਤੇ ਇੱਕ ਡਾਕੂਮੈਂਟ ਵੈਰੀਫਿਕੇਸ਼ਨ ਵੀ ਕੀਤਾ ਜਾਵੇਗਾ। ਅਪਲਾਈ ਤੁਸੀਂ ਆਨਲਾਈਨ ਹੀ ਕਰ ਸਕਦੇ ਹੋ। ਦੋਸਤੋ, ਲੈਵਲ ਇੱਕ ਤੋਂ ਲੈ ਕੇ ਲੈਵਲ ਛੇ ਤੱਕ ਦੀ ਤੁਹਾਡੀ ਸੈਲਰੀ ਰਹੇਗੀ। ਦੋਸਤੋ, ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਤੇ O B C ਮੇਲ ਦੇ ਲਈ ਸੌ ਰੁਪਏ ਫੀਸ ਰੱਖੀ ਗਈ ਹੈ ਜੀ, ਜਦ ਕਿ S C, S T female candidate ਦੇ ਲਈ ਕੋਈ ਵੀ ਫੀਸ ਨਹੀਂ ਹੈ। ਪੇਮੈਂਟ ਵੀ ਤੁਸੀਂ ਆਨਲਾਈਨ ਹੀ ਕਰ ਸਕਦੇ ਹੋ। ਉਮਰ ਹੱਦ ਹੈ ਜੀ ਅਠਾਰਾਂ ਤੋਂ ਲਾ ਕੇ ਤੀਹ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ ਜੀ। ਪਲੱਸ ਏਜ ਰਿਲੈਕਸੇਸ਼ਨ ਵੀ ਦਿੱਤਾ ਗਿਆ ਹੈ ਜੀ। ਦੋਸਤੋ, ਅਪਲਾਈ ਕਰਨਾ ਸਟਾਰਟ ਹੋ ਚੁੱਕਾ ਹੈ ਜੀ। ਤੁਸੀਂ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰ ਸਕਦੇ ਹੋ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।